ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓਂ ਨਿਕਲਦੇ ਸ਼ੇਰ, ਬੱਤੀਵਾਂ ਅੰਕ ਹੈ ਸਾਖੀ ਸਿੰਘ ਸਿਆਮ ਕੀ ਜੋ ਸਰਦਾਰਨ ਭਇਓ ਸਰਦਾਰ। ਹੁਣ ਤੱਕ ਤੁਸੀਂ ਉਹ ਸਾਖੀਆਂ ਸੁਣੀਆਂ ਹਨ ਜੋ ਮੇਰੇ ਪਿਤਾ ਜੀ ਜਾਂ ਚਾਚੇ ਤਾਇਆਂ ਦੀ ਜ਼ੁਬਾਨੀ ਮੇਰੇ ਤੱਕ ਪਹੁੰਚੀਆਂ ਸਨ। ਉਹ ਕਥਾ ਜਿਸ ਵਿੱਚ ਉਹ ਆਪ ਪਾਤਰਾਂ ਵਜੋਂ ਵਿਚਰ ਰਹੇ ਸਨ। ਹੁਣ ਤੁਹਾਨੂੰ ਉਸ ਕਥਾ ਕੋਲ ਲੈ ਕੇ ਜਾ ਰਿਹਾ ਹਾਂ ਜਿਸ ਦੀ ਪਾਤਰ ਮੇਰੀ ਮਾਂ ਰਹੀ ਹੈ। ਇਹ ਕਥਾ ਉਸ ਮਹਾਨ ਯੋਧੇ ਦੀ ਹੈ ਜਿਸ ਨੇ ਸਾਹਿਬ ਦਸਮ ਪਿਤਾ ਜੀ ਦੇ ਦਰਸ਼ਨ ਕੀਤੇ, ਬਾਬਾ ਬੰਦਾ ਸਿੰਘ ਨਾਲ ਰਲ ਕੇ ਜੰਗਾਂ ਲੜੀਆਂ, ਪੰਥ ਉੱਤੇ ਝੁੱਲੇ ਕਹਿਰਵਾਨ ਝੱਖੜਾਂ ਦਾ ਖਿੜੇ ਮੱਥੇ ਸਾਹਮਣਾ ਕੀਤਾ, ਭਾਈ ਮਣੀ ਸਿੰਘ, ਭਾਈ ਦਰਬਾਰਾ ਸਿੰਘ, ਨਵਾਬ ਕਪੂਰ ਸਿੰਘ ਜਿਹੇ ਸੂਰਬੀਰਾਂ ਦੀ ਸੰਗਤ ਮਾਣੀ ਤੇ ਖਾਲਸੇ ਦੀ ਸਰ ਕੀਤੀ ਗਈ ਹਰੇਕ ਮੁਹਿੰਮ ਦੇ ਮੂਹਰਲੀ ਕਤਾਰ ਵਾਲੇ ਯੋਧਿਆਂ ਵਿੱਚ ਸ਼ਾਮਲ ਸਨ। ਜਿਸ ਸੂਰਮੇ ਦਾ ਖੌਫ ਮੁਗਲਾਂ ਤੇ ਅਫਗਾਨਾਂ ਦੇ ਸਿਰ ਚੜ੍ਹ ਬੋਲਦਾ ਸੀ, ਜਿਸ ਬਾਰੇ ਮਸ਼ਹੂਰ ਸੀ ਕਿ ਉਹ ਬਿਨਾਂ ਕਿਸੇ ਸ਼ਸਤਰ ਤੋਂ ਹੀ ਦੁਸ਼ਮਣ ਦੀ ਇੱਕ ਪੂਰੀ ਟੁਕੜੀ ਨੂੰ ਪਾਰ ਬੁਲਾ ਸਕਦਾ ਹੈ, ਉਸ ਸੂਰਬੀਰ ਯੋਧੇ ਦਾ ਨਾਮ ਸੀ ਬਾਬਾ ਸ਼ਾਮ ਸਿੰਘ ਨਾਰੋਵਲਾਈਆਂ। ਬਾਬਾ ਸ਼ਾਮ ਸਿੰਘ ਦੀ ਕਥਾ ਮੇਰੀ ਮਾਂ ਰਾਹੀਂ ਮੇਰੇ ਕੋਲ ਆਈ ਸੀ, ਕਿਉਂਕਿ ਬਾਬਾ ਸ਼ਾਮ ਸਿੰਘ ਮੇਰੀ ਮਾਂ ਦਾ ਪਿਤਾ ਸੀ ਤੇ ਮੇਰਾ ਨਾਨਾ। ਬਾਬੇ ਭੰਗੂ ਦੀ ਇਸ ਗੱਲ ਤੋਂ ਮੈਨੂੰ ਬਾਬੇ ਦੇ ਪਹਿਲਾਂ ਬੋਲੇ ਬੋਲ ਯਾਦ ਆ ਗਏ, ਜਿਹੜੇ ਉਸਨੇ ਉਦੋਂ ਕਹੇ ਸਨ ਜਦੋਂ ਦਰਿਆ ਕੰਢੇ ਪਾਣੀ ਪੀ ਕੇ ਆਇਆ ਸੀ। ਕਰੋੜ ਸਿੰਘੀਏ ਸਰਦਾਰ ਸ਼ਾਮ ਸਿੰਘ ਨਾਰੋਵਾਲੀਏ ਦਾ ਦੋਹਤਾ ਅੱਜ ਤੇਰੇ ਸਨਮੁਖ ਖਲੋ ਕੇ ਸ਼ਹਾਦਤ ਦਾ ਪ੍ਰਣ ਲੈਂਦਾ ਹੈ। ਸੋ ਹੁਣ ਸੁਰਤੀਆਂ ਇਕਾਗਰ ਕਰਕੇ ਬਾਬੇ ਸ਼ਾਮ ਸਿੰਘ ਤੇ ਕਰੋੜ ਸੰਘੀਏ ਕਰੋੜ ਸਿੰਘੀਏ ਦੀ ਕਥਾ ਸਰਵਣ ਕਰੋ। ਅੱਗੇ ਕਥਾ ਬਾਬਾ ਸ਼ਾਮ ਸਿੰਘ ਜੀ ਦੀ ਤੁਰੀ। ਕਰੋੜ ਸਿੰਘੀਆ ਮਿਸਲ ਬਾਬਾ ਸ਼ਾਮ ਸਿੰਘ ਤੋਂ ਹੀ ਆਰੰਭ ਹੋਈ ਸੀ। ਸਰਦਾਰਾਂ ਦੇ ਸਰਦਾਰ ਬਾਬਾ ਸ਼ਾਮ ਸਿੰਘ ਦਾ ਜਨਮ ਨਾਰਲੀ ਪਿੰਡ ਦੇ ਭਾਈ ਮਾਲੀ ਸੰਧੂ ਦੇ ਘਰ ਹੋਇਆ। ਬਾਬਾ ਜੀ ਜਦ ਛੋਟੇ ਹੀ ਸਨ ਤਾਂ ਮਾਤਾ ਪਿਤਾ ਦੇ ਅਨੰਦਪੁਰ ਸਾਹਿਬ ਜਾਣ ਦਾ ਸਬੱਬ ਬਣਿਆ। ਬਾਬਾ ਜੀ ਬਹੁਤ ਚਾਅ ਵਿੱਚ ਆਪਣੇ ਸਾਥੀਆਂ ਨੂੰ ਦੱਸਦੇ ਫਿਰ ਰਹੇ ਸਨ, ਅਸੀਂ ਮਹਾਰਾਜ ਜੀਆਂ ਦੇ ਦਰਸ਼ਨ ਨੂੰ ਚੱਲੇ ਹਾਂ। ਸੁਣਿਆ ਹੈ ਜੋ ਮਹਾਰਾਜ ਦੇ ਦਰਸ਼ਨ ਕਰ ਲਵੇ ਉਸ ਅੰਦਰ ਐਨੀ ਤਾਕਤ ਆ ਜਾਂਦੀ ਹੈ ਕਿ ਲੱਖਾਂ ਦੇ ਲਸ਼ਕਰ ਉਸ ਅੱਗੇ ਟਿਕ ਨਹੀਂ ਸਕਦੇ। ਬਾਬਾ ਜੀ ਦਾ ਇੱਕ ਸਾਥੀ ਬੋਲਿਆ, ਮੈਂ ਤਾਂ ਇਹ ਵੀ ਸੁਣਿਆ ਹੈ ਕਿ ਜਿਸ ਵੱਲ ਮਹਾਰਾਜ ਇੱਕ ਮਿਹਰ ਦੀ ਨਿਗਾਹ ਕਰ ਦੇਣ ਤਾਂ ਚੰਦ ਸੂਰਜ ਉਸ ਸਿੱਖ ਨੂੰ ਨਿਤ ਨਮਸਕਾਰ ਕਰਦੇ ਹਨ। ਇੱਕ ਹੋਰ ਬਾਲ ਬੋਲਿਆ, ਮੇਰੇ ਬਾਪੂ ਜੀ ਦੱਸਦੇ ਸਨ ਕਿ ਭਾਈ ਨੰਦ ਲਾਲ ਜੀ ਤਾਂ ਕਹਿੰਦੇ ਹਨ ਕਿ ਸੂਰਜ, ਚੰਦ, ਤਾਰੇ ਤਾਂ ਨਿਤ ਚੜ੍ਹਦੇ ਹੀ ਮਹਾਰਾਜ ਦੇ ਦੀਦਾਰਿਆਂ ਲਈ ਹਨ। ਦੀਨ ਦੁਨੀਆ ਮਹਾਰਾਜ ਦੀ ਇੱਕ ਤੱਕਣੀ ਦੀ ਗਿਰਫਤ ਵਿੱਚ ਹੈ ਤੇ ਦੋਵੇਂ ਜਹਾਨ ਮਹਾਰਾਜ ਦੇ ਇੱਕ ਵਾਲ ਦੇ ਬਰਾਬਰ ਹਨ। ਆਪਣੇ ਮਿੱਤਰਾਂ ਤੋਂ ਐਸੀਆਂ ਅਚਰਜ ਗੱਲਾਂ ਸੁਣ ਕੇ ਬਾਲ ਸ਼ਾਮ ਸਿੰਘ ਦੇ ਮਨ ਵਿੱਚ ਸੱਚੇ ਪਾਤਸ਼ਾਹ ਦੇ ਦੀਦਾਰ ਦੀ ਇੱਛਾ ਹੋਰ ਪ੍ਰਬਲ ਹੋ ਗਈ। ਉਹ ਸਣ ਪਰਿਵਾਰ ਅਨੰਦਪੁਰ ਸਾਹਿਬ ਪਹੁੰਚੇ। ਜੂਹ ਵਿੱਚ ਦਾਖਲ ਹੁੰਦਿਆਂ ਅਨੰਦਪੁਰ ਦੀ ਧੂੜ ਚੱਕ ਕੇ ਮੱਥਿਆਂ ਨੂੰ ਲਾਈ। ਧਰਤੀ ਦੀ ਸਭ ਤੋਂ ਪਵਿੱਤਰ ਤੇ ਅਨਮੋਲ ਵਸਤ ਹੈ ਇਹ ਅਨੰਦਪੁਰ ਸਾਹਿਬ ਦੀ ਮਿੱਟੀ। ਇਸ ਜਗ੍ਹਾ ਕਲਗੀਧਰ ਮਹਾਰਾਜ ਦਾ ਵਾਸ ਹੈ। ਉਹਨਾਂ ਦੇ ਮਗਰਲੇ ਪਾਸਿਓਂ ਇੱਕ ਆਵਾਜ਼ ਆਈ, ਦੁਖੀਆਂ ਦੀ ਪੁਕਾਰ ਸੁਣਨ ਵਾਲੀ ਤੇ ਦੁਸ਼ਟਾਂ ਦੀ ਵੰਗਾਰ ਦਾ ਮੂੰਹ ਮੋੜਨ ਵਾਲੀ।
ਅਨੰਦਪੁਰ ਸਾਹਿਬ ਦੀ ਮਿੱਟੀ। ਆਵਾਜ਼ ਸੁਣਦਿਆਂ ਉਹਨਾਂ ਪਿੱਛੇ ਮੁੜ ਕੇ ਵੇਖਿਆ, ਇਹ ਤਾਂ ਪੰਡਤ ਕਿਰਪਾ ਦੱਤ ਜੀ ਹਨ, ਮਾਲੀ ਸੰਧੂ ਜੀ ਬੋਲੇ। ਕਿਰਪਾ ਦੱਤ ਨਹੀਂ, ਕਿਰਪਾ ਸਿੰਘ। ਕਸ਼ਮੀਰੀ ਪੰਡਤ ਕਿਰਪਾ ਦੱਤ, ਜੋ ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਨਾਲ ਹੁਣ ਕਿਰਪਾ ਸਿੰਘ ਬਣ ਚੁੱਕੇ ਸਨ, ਮੁਸਕਰਾਉਂਦਿਆਂ ਬੋਲੇ। ਉਹਨਾਂ ਤੋਂ ਭਾਈ ਮਾਲੂ ਮਾਲੀ ਸੰਧੂ ਨੇ ਮਹਾਰਾਜ ਦਾ ਪਤਾ ਪੁੱਛਿਆ। ਉਹ ਤਾਂ ਅਨੰਦਪੁਰ ਦੇ ਜ਼ਰਰੇ ਜ਼ਰਰੇ ਵਿੱਚ ਸਮਾਏ ਹੋਏ ਨੇ, ਅਨੰਦਪੁਰ ਦੀਆਂ ਫਿਜ਼ਾਵਾਂ ਵਿੱਚ ਘੁਲੇ ਹੋਏ ਨੇ, ਤੁਹਾਨੂੰ ਮਹਿਸੂਸ ਨਹੀਂ ਹੋਏ ਹਜੇ ਤੱਕ? ਪੰਡਤ ਜੀ ਫਿਰ ਮੁਸਕਰਾਏ। ਭਾਈ ਮਾਲੀ ਸੰਧੂ ਜੀ ਨੇ ਜੀ ਆਖਦਿਆਂ ਨੀਵੀਂ ਪਾ ਲਈ। ਨੀਵੀਂ ਨਾ ਪਾਓ, ਮੈਂ ਜਾਣਦਾ ਤੁਸੀਂ ਸੱਚੇ ਸਤਿਗੁਰਾਂ ਦੇ ਪੈਰੀ ਮੈਂ ਜਾਣਦਾ ਤੁਸੀਂ ਸੱਚੇ ਸਤਿਗੁਰਾਂ ਦੇ ਪਰੀ ਚਿਹਰੇ ਦੇ ਦੀਦਾਰ ਕਰਨੇ ਲੋਚਦੇ ਹੋ, ਭਾਈ ਮਾਲੀ ਸੰਧੂ ਦੀ ਝਿਜਕ ਦੇਖਦਿਆਂ ਪੰਡਤ ਕਿਰਪਾ ਸਿੰਘ ਜੀ ਬੋਲੇ। ਉਹਨਾਂ ਬਾਰੇ ਕੁਝ ਕਹੋ, ਭਾਈ ਮਾਲੀ ਸੰਧੂ ਪੰਡਤ ਕਿਰਪਾ ਸਿੰਘ ਜੀ ਵੱਲ ਦੇਖਦਿਆਂ ਕਹਿਣ ਲੱਗੇ। ਉਹਨਾਂ ਬਾਰੇ ਕੋਈ ਕੀ ਕਹੇ, ਉਹਨਾਂ ਬਾਰੇ ਕੋਈ ਕਹਿ ਹੀ ਕੀ ਸਕਦਾ ਹੈ, ਉਹਨਾਂ ਬਾਰੇ ਕੋਈ ਕਿੰਨਾ ਕੁ ਕਹਿ ਸਕਦਾ ਹੈ। ਕਹੂੰ ਭੂਮ ਭਾਰ ਕੋ ਉਤਾਰਤ ਹੋ ਮਹਾਰਾਜ। ਦੁਨੀਆ ਨੂੰ ਦੇਖਣ ਦਾ ਨਜ਼ਰੀਆ ਬਦਲ ਦਿੰਦੇ ਨੇ ਉਹਨਾਂ ਦੇ ਬੋਲ। ਕਿਸੇ ਇੱਕ ਬੋਲੀ 'ਚ ਇੰਨੀ ਤਾਕਤ ਕਿੱਥੇ ਕਿ ਉਹਨਾਂ ਦੀ ਖੂਬਸੂਰਤੀ ਬਿਆਨ ਕਰ ਸਕੇ ਜਾਂ ਬ੍ਰਹਿਮੰਡ ਦੀਆਂ ਸਾਰੀਆਂ ਬੋਲੀਆਂ ਰਲ ਕੇ ਵੀ ਜ਼ੋਰ ਲਾ ਕੇ ਵੇਖ ਲੈਣ। ਕਈ ਵਾਰ ਬਵੰਜਾ ਕਵੀ ਕੋਸ਼ਿਸ਼ ਕਰਦੇ ਹਨ, ਪਰ ਉਹਨਾਂ ਦੇ ਅੱਖਰ ਭੰਡਾਰਾਂ ਵਿੱਚ ਵੀ ਮਹਾਰਾਜ ਦੇ ਕੱਦ ਜਿਹਾ ਸ਼ਬਦ ਲੱਭਦਾ ਹੀ ਨਹੀਂ। ਕਿਹੜੇ ਅਲੰਕਾਰਾਂ 'ਚ ਸਮਾ ਸਕਦੀ ਹੈ ਉਹਨਾਂ ਦੇ ਹੋਠਾਂ ਦੀ ਮੁਸਕਰਾਹਟ? ਕਮਾਨ ਜਿਹੀਆਂ ਭਵਾਂ 'ਚੋਂ ਨਿਕਲਦੇ ਨੈਣਾਂ ਦੇ ਬਾਣ ਕਿਹੜੇ ਸ਼ਬਦ ਇੰਨੇ ਫੁਰਤੀਲੇ ਹੋ ਸਕਦੇ ਹਨ ਕਿ ਉਹਨਾਂ ਤੀਰਾਂ ਨੂੰ ਫੜ ਸਕਣ? ਕਿਹੜੇ ਬੋਲ ਨੇ ਸਾਡੇ ਕੋਲ ਜੋ ਨੀਲੇ ਦੀ ਤੇਜ਼ੀ ਤੇ ਬਾਜ ਦੀ ਉਡਾਨ ਛੂਹ ਸਕਣ? ਰਣਜੀਤ ਨਗਾਰੇ ਦੀ ਕੈਲਾਸ਼ ਤੀਕ ਪਹੁੰਚ ਦੀ ਧਮਕ ਬਿਆਨਣ ਲਈ ਦੁਨੀਆ ਦੇ ਹਜ਼ਾਰਾਂ ਕਵੀਆਂ ਨੂੰ ਲੱਖਾਂ ਜਨਮ ਲੈਣੇ ਪੈਣਗੇ। ਕਿਵੇਂ ਸੋਨਾ ਲਾਹ ਲਾਹ ਉਹ ਨਦੀਆਂ ਵਿੱਚ ਸੁੱਟਦੇ ਹਨ ਤੇ ਸਰਬਲੋਹ ਨੂੰ ਗਲ ਨਾਲ ਲਾਉਂਦੇ ਹਨ। ਇਸ ਪ੍ਰੇਮ ਨੂੰ ਕੋਈ ਸ਼ਬਦਾਂ ਵਿੱਚ ਕਿਵੇਂ ਪਰੋ ਸਕਦਾ ਹੈ? ਕੋਈ ਕੀ ਲਿਖ ਸਕਦਾ ਹੈ ਉਹਨਾਂ ਦੀ ਇਸ ਮਿਹਰ ਬਾਰੇ, ਜਦ ਉਹ ਸਿੱਖਾਂ ਵੱਲ ਹੱਥ ਕਰ ਕਹਿੰਦੇ ਨੇ, ਯੁੱਧ ਜਿਤੇ ਇਨਹੀ ਕੇ ਪ੍ਰਸਾਦ, ਇਨਹੀ ਕੇ ਪ੍ਰਸਾਦ ਸੁਦਾਨ ਕਰੇ, ਅਗ ਔਘ ਟਰੇ ਇਨਹੀ ਕੇ ਪ੍ਰਸਾਦ, ਇਨਹੀ ਕੀ ਕਿਰਪਾ ਫੁੱਲ ਇਨਹੀ ਕੀ ਕਿਰਪਾ ਫੁਨ ਧਾਮ ਭਰੇ, ਇਨਹੀ ਕੇ ਪ੍ਰਸਾਦ ਸੁ ਵਿਦਿਆ ਲਈ, ਇਨਹੀ ਕੀ ਕਿਰਪਾ ਸਭ ਸਤਰ ਮਰੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ। ਹੈ ਨਾ ਗਰੀਬੁਲ ਪਰਸਤੇ? ਕਿੱਡੇ ਵਿਸ਼ਾਲ ਸਮੁੰਦਰਾਂ ਜਿਹੇ ਜਿਗਰੇ ਚੋਂ ਨਿਕਲ ਸਕਦੇ ਨੇ ਇਹ ਬੋਲ। ਸੋ ਮੇਰੀ ਤਾਂ ਭਿਆ ਹੈ ਉਹਨਾਂ ਨੂੰ ਆਪ ਮੇਰੀ ਤਾਂ ਭਿਆ ਹੈ ਸੋ ਉਸ ਨੂੰ ਆਪ ਨੂੰ ਹੀ ਬੋਲਦੇ ਨੂੰ ਤੱਕੋ ਆਪਣੇ ਬਾਰੇ, ਤੇਰੇ ਬੰਕੇ ਲੋਇਨ ਦੰਤ ਰਿਸਾਲਾ, ਸੋਹਣੇ ਨੱਕ ਜਿਮ ਲੰਬੜੇ ਵਾਲਾ। ਤੇ ਕਦੇ-ਕਦੇ ਉਹ ਭਾਈ ਨੰਦ ਲਾਲ ਜਿਹੇ ਮਹਾਨ ਕਵੀਆਂ ਤੇ ਮਿਹਰ ਕਰਕੇ ਆਪਣੀ ਇੱਕ ਝਲਕ ਬਖਸ਼ ਦਿੰਦੇ ਹਨ, ਜਿਸ ਨੂੰ ਨੰਦ ਲਾਲ ਜੀ ਬਿਆਨਦੇ ਹਨ। ਦੀਨੋ ਦੁਨੀਆ ਦਰਕ ਮੰਦੇ ਆ ਪਰੀ ਰੁਖਸਾਰ ਮਾਂ, ਹਰ ਦੋ ਆਲਮ ਕੀਮਤੇ ਯਕਤਾਰ ਮੂਏ ਯਾਰ ਮਾਂ। ਇਹਨਾਂ ਬੋਲਾਂ ਨੂੰ ਪੀਰ ਬੁੱਧੂ ਸ਼ਾਹ ਜਿਹੇ ਸੱਚ ਕਰ ਵਿਖਾਉਂਦੇ ਹਨ, ਜੋ ਮਾਹੀ ਦੇ ਕੇਸ ਪ੍ਰਾਪਤ ਕਰਨ ਬਦਲੇ ਪਰਿਵਾਰ ਦੇ ਕਈ ਜੀਅ ਕੁਰਬਾਨ ਕਰ ਦਿੰਦੇ ਹਨ। ਤੇ ਪੰਡਤ ਕਿਰਪਾ ਸਿੰਘ ਜੀ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਆਨੰਦਗੜ੍ਹ ਚਲੇ ਜਾਓ ਭਾਈ, ਉੱਥੇ ਹੀ ਹੋਣਗੇ ਮਹਾਰਾਜ, ਪੰਡਤ ਜੀ ਅੱਖਾਂ ਪੂੰਝਦਿਆਂ ਬੋਲੇ। ਇਹ ਸੁਣਦਿਆਂ ਹੀ ਬਾਬਾ ਸ਼ਾਮ ਸਿੰਘ ਜੀ ਆਪਣੇ ਭਰਾ ਮਿਹਰ ਜੀ ਨਾਲ ਮਾਤਾ ਪਿਤਾ ਤੋਂ ਅੱਗੇ ਅੱਗੇ ਆਨੰਦਗੜ੍ਹ ਵੱਲ ਭੱਜ ਗਏ। ਜਦ ਉੱਥੇ ਪਹੁੰਚੇ ਤਾਂ ਕਿਸੇ ਸਿੰਘ ਨੇ ਆਖਿਆ, ਮਹਾਰਾਜ ਤਾਂ ਸੀਸਗੰਜ ਥੜਾ ਸਾਹਿਬ ਵੱਲ ਗਏ ਹਨ। ਤਾਂ ਦੋਹੇ ਬਾਲ ਗੁਰੂ ਕੇ ਮਹਿਲ ਵੱਲ ਦੌੜ ਗਏ। ਮਹਾਰਾਜ ਥੜਾ ਸਾਹਿਬ ਦੀ ਆਪਣੀ ਆਪਣੇ ਹੱਥੀਂ ਧੁਆਈ ਕਰ ਰਹੇ ਸਨ। ਕੋਲ ਸਿੰਘ ਉਹਨਾਂ ਦੀ ਸਹਾਇਤਾ ਲਈ ਦੁੱਧ, ਜਲ ਤੇ ਸਾਫ਼ ਬਸਤਰ ਫੜ ਕੇ ਖਲੋਤੇ ਸਨ। ਥੜਾ ਸਾਹਿਬ ਦੀ ਧੁਆਈ ਲਈ ਵਰਤਿਆ ਜਾ ਰਿਹਾ ਦੁੱਧ ਇੱਕ ਛੋਟੇ ਛੇਕ ਰਾਹੀਂ ਬਾਹਰ ਆ ਰਿਹਾ ਸੀ ਤਾਂ ਸੰਗਤਾਂ ਉਸ ਦੁੱਧ ਦੇ ਚੂਲੇ ਛਕ ਕੇ ਵਡਭਾਗੀਆਂ ਹੋ ਰਹੀਆਂ ਸਨ। ਇੱਕ ਸਿੰਘ ਉੱਚੀ ਉੱਚੀ ਕੋਈ ਬਾਣੀ ਪੜ੍ਹ ਰਿਹਾ ਸੀ, ਜਿਸ ਤੋਂ ਸ਼ਾਮ ਜੀ ਹਜੇ ਅਣਜਾਣ ਸਨ। ਉਹ ਚੂਲਾ ਲੈਣ ਲਈ ਕਤਾਰ ਵਿੱਚ ਖਲੋਤੀ ਸੰਗਤ ਵਿੱਚ ਖਲੋ ਗਿਆ ਤੇ ਆਪਣੀ ਵਾਰੀ ਦੀ ਉਡੀਕ ਕਰਨ ਲੱਗਾ। ਉਸ ਦੀ ਵਾਰੀ ਆਈ, ਉਹ ਚੂਲਾ ਲੈਣ ਲਈ ਹੇਠਾਂ ਝੁਕਿਆ। ਜਦ ਉੱਪਰ ਉੱਠਿਆ ਤਾਂ ਚੂਲਾ ਛਕਦੇ ਹੋਏ ਉਸਨੇ ਉਤਾਂਹ ਦੇਖਿਆ। ਉਸ ਦੀ ਨਜ਼ਰ ਮਹਾਰਾਜ ਨਾਲ ਮਿਲੀ। ਬਾਣੀ ਪੜ੍ਹਦੇ ਸਿੰਘ ਨੇ ਬੋਲ ਉਚਾਰੇ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗਾ ਸੀਸ ਪਰ ਬੜੀ ਕਰੇਗੀ ਮੌਜ। ਮਹਾਰਾਜ ਉਸ ਵੱਲ ਵੇਖ ਕੇ ਮੁਸਕਰਾਏ। ਉਸਨੇ ਸਤਗੁਰ ਉਸਨੇ ਸਤਿਕਾਰ ਵਿੱਚ ਨੀਵੀਂ ਪਾ ਲਈ। ਇਹ ਉਸ ਦੀ ਮਹਾਰਾਜ ਨਾਲ ਹੋਈ ਅਲੌਕਿਕ ਭੇਂਟ ਸੀ। ਇਹ ਤੱਕਣੀ ਉਸ ਨੂੰ ਸਾਰੀ ਉਮਰ ਨਹੀਂ ਭੁੱਲ ਸਕੀ ਤੇ ਉਸ ਦਾ ਸਦਾ ਇਹੋ ਮੰਨਣਾ ਰਿਹਾ ਸੀ ਕਿ ਜੇ ਉਹ ਪੰਥ ਦੇ ਕਿਣਕਾ ਮਾਤਰ ਵੀ ਕੰਮ ਆ ਸਕਿਆ ਤਾਂ ਮਹਾਰਾਜ ਦੀ ਇਸੇ ਤੱਕਣੀ ਕਰਕੇ ਹੈ। ਉਸ ਦੀ ਤਾਂ ਜਦ ਮਹਾਰਾਜ ਨਾਲ ਨਜ਼ਰ ਮਿਲੀ, ਉਦੋਂ ਹੀ ਜਾਪਣ ਲੱਗਾ ਸੀ ਕਿ ਉਸ ਦੇ ਜੀਵਨ ਦਾ ਮਨੋਰਥ ਪੂਰਾ ਹੋ ਚੁੱਕਾ ਹੈ ਤੇ ਸਭ ਤਰ੍ਹਾਂ ਦੀਆਂ ਭੁੱਖਾਂ ਇੱਛਾਵਾਂ ਤੋਂ ਮੁਕਤੀ ਮਿਲ ਚੁੱਕੀ ਹੈ। ਪਰ ਜਦ ਸਿੰਘ ਦੇ ਬੋਲ ਪਰ ਜਦ ਸਿੰਘ ਦੇ ਬੋਲੇ ਬੋਲਾਂ, ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਤਰ ਝੁਲੇਗਾ ਸੀਸ ਪਰ ਬੜੀ ਕਰੇਗੀ ਮੌਜ, ਤੇ ਮਹਾਰਾਜ ਮੁਸਕਰਾਏ ਸਨ ਤਾਂ ਉਸਨੇ ਜਾਣ ਲਿਆ ਸੀ ਕਿ ਉਸ ਸਿਰ ਇੱਕ ਵੱਡੀ ਸੇਵਾ ਲੱਗ ਗਈ ਹੈ ਤੇ ਤਾ ਉਮਰ ਉਹ ਉਸ ਸੇਵਾ ਨੂੰ ਪੂਰੀ ਕਰਨ ਲਈ ਜੂਝਦਾ ਰਿਹਾ ਤੇ ਅੰਤ ਜਦ ਮਹਾਰਾਜ ਦੇ ਉਹ ਬੋਲ ਸੱਚ ਕਰ ਦਿਖਾਏ ਤਾਂ ਇਸ ਜਹਾਨ ਤੋਂ ਵਿਦਾ ਲਈ। ਛੋਟੀ ਉਮਰ ਵਿੱਚ ਹੀ ਸ਼ਾਮ ਸਿੰਘ ਦੇ ਮਨ ਵਿੱਚ ਖਾਲਸੇ ਪੰਥ ਦੇ ਦਲਾਂ ਵਿੱਚ ਰਲ ਜਾਣ ਦਾ ਚਾਅ ਪੈਦਾ ਹੋ ਗਿਆ। ਉਹ ਘਰੋਂ ਭੱਜ ਕੇ ਬਾਬਾ ਮਸਤਾਨ ਸਿੰਘ ਦੇ ਡੇਰੇ ਚਲਾ ਗਿਆ। ਬਾਬਾ ਮਸਤਾਨ ਸਿੰਘ ਨੇ ਖੁਸ਼ੀ-ਖੁਸ਼ੀ ਉਸ ਨੂੰ ਆਪਣੇ ਕੋਲ ਰੱਖ ਲਿਆ। ਬਾਬਾ ਮਸਤਾਨ ਸਿੰਘ ਉਹ ਸਿੰਘ ਸਨ ਜਿਨ੍ਹਾਂ ਜਿਹੜੇ ਪੰਜ ਸਿੰਘਾਂ ਤੋਂ ਅੰਮ੍ਰਿਤਪਾਨ ਕੀਤਾ ਸੀ। ਉਹਨਾਂ ਸਿੰਘਾਂ ਕਲਗੀਧਰ ਸਵਾਮੀ ਜੀ ਤੋਂ ਅੰਮ੍ਰਿਤ ਦਾ ਬਾਟਾ ਛਕਿਆ ਸੀ ਤੇ ਉਹਨਾਂ ਸਿੰਘਾਂ ਤੋਂ ਹੀ ਮਹਾਰਾਜ ਨੇ ਆਪ ਖੰਡੇ ਬਾਟੇ ਦੀ ਪੌਹਲ ਲਈ ਸੀ। ਉਹਨਾਂ ਪੰਜਾਂ ਪਿਆਰਿਆਂ ਦਾ ਪ੍ਰਤਾਪ ਉਹਨਾਂ ਪੰਜਾਂ ਪਿਆਰਿਆਂ ਦਾ ਪ੍ਰਤਾਪ ਬਾਬਾ ਮਸਤਾਨ ਸਿੰਘ ਵਿੱਚ ਵੀ ਵਰਤ ਰਿਹਾ ਸੀ। ਬਾਬਾ ਮਸਤਾਨ ਸਿੰਘ ਸੱਚੇ ਪਾਤਸ਼ਾਹ ਕਲਗੀਧਰ ਪਿਤਾ ਜੀ ਦੇ ਹਜ਼ੂਰੀ ਸਿੰਘਾਂ ਵਿੱਚੋਂ ਸਨ। ਸਦਾ ਮਹਾਰਾਜ ਦੇ ਨੇੜੇ ਰਿਹਾ ਕਰਦੇ। ਜਦ ਮਹਾਰਾਜ ਦੱਖਣ ਵੱਲ ਗਏ ਤਾਂ ਵੀ ਬਾਬਾ ਮਸਤਾਨ ਸਿੰਘ ਉਹਨਾਂ ਦੇ ਨਾਲ ਹੀ ਸਨ। ਮਹਾਰਾਜ ਨੇ ਬੰਦੇ ਨੂੰ ਪੰਜ ਤੀਰ ਦੇ ਕੇ ਜਦ ਪੰਜਾਬ ਵੱਲ ਤੋਰਿਆ ਤਾਂ ਉਹਨਾਂ ਨਾਲ ਭੇਜੇ ਸਿੰਘਾਂ ਬਾਬਾ ਕਾਹਨ ਸਿੰਘ, ਬਾਬਾ ਵਿਨੋਦ ਸਿੰਘ ਜਿਹੇ ਸੂਰਿਆਂ ਨਾਲ ਬਾਬਾ ਮਸਤਾਨ ਸਿੰਘ ਵੀ ਸ਼ਾਮਲ ਸਨ। ਬਾਬਾ ਮਸਤਾਨ ਸਿੰਘ ਨੇ ਸ਼ਾਮ ਸਿੰਘ ਨੂੰ ਡੇਰੇ ਤੇ ਰੱਖ ਲਿਆ ਤੇ ਆਪ ਪੰਜਾਂ ਸਿੰਘਾਂ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਜਨਮ ਮਰਨ ਤੋਂ ਮੁਕਤ ਕਰ ਦੇਣ ਵਾਲੀ ਖੰਡੇ ਕੀ ਪਾਹੁਲ ਛਕਾਈ। ਬਾਬਾ ਮਸਤਾਨ ਸਿੰਘ ਨਾਲ ਮਿਲ ਕੇ ਹੀ ਸ਼ਾਮ ਸਿੰਘ ਬਾਬਾ ਬੰਦਾ ਸਿੰਘ ਬਹਾਦਰ ਸੰਗ ਮੁਗਲਾਂ ਨਾਲ ਲੋਹਾ ਲੈਂਦੇ ਰਹੇ। ਬਾਬਾ ਮਸਤਾਨ ਸਿੰਘ ਜੀ ਨੂੰ ਬਾਬਾ ਬੰਦਾ ਸਿੰਘ ਨੇ ਸਿੱਖ ਫੌਜ ਦਾ ਫੌਜਦਾਰ ਬਣਾ ਦਿੱਤਾ। ਇੱਕ ਜੰਗ ਵਿੱਚ ਤੁਰਕਾਂ ਨਾਲ ਟੱਕਰ ਲੈਂਦੇ ਹੋਏ ਬਾਬਾ ਮਸਤਾਨ ਸਿੰਘ ਸ਼ਹਾਦਤ ਪਾ ਗਏ। ਬਾਬਾ ਜੀ ਦੇ ਸ਼ਹੀਦ ਹੋ ਜਾਣ ਉਪਰੰਤ ਉਹਨਾਂ ਦੇ ਡੇਰੇ ਦੀ ਸੇਵਾ ਬਾਬਾ ਸ਼ਾਮ ਸਿੰਘ ਨੇ ਸੰਭਾਲ ਲਈ। ਨਿਮਰਤਾ ਬਾਬਾ ਸ਼ਾਮ ਸਿੰਘ ਜੀ ਦੇ ਸੁਭਾਅ ਦਾ ਵੱਡਾ ਗੁਣ ਸੀ। ਹਰ ਸਿੰਘ ਨੂੰ ਪ੍ਰੇਮ ਨਾਲ ਬੁਲਾਉਣਾ, ਆਦਰ ਨਾਲ ਆਏ ਸਿੰਘ ਨੂੰ ਕੋਲ ਬਿਠਾ ਪਿਆਰ ਦੇਣਾ, ਦਲ ਵਿੱਚ ਨਵੇਂ ਸ਼ਾਮਲ ਹੋਏ ਸਿੰਘਾਂ ਦੀ ਪੁਸ਼ਾਕ ਖੁਰਾਕ ਦਾ ਖਿਆਲ ਰੱਖਣਾ, ਡੇਰੇ ਦੇ ਸਭ ਸਿੰਘਾਂ ਦੇ ਜਲਪਾਨ ਕਰ ਲੈਣ ਮਗਰੋਂ ਹੀ ਪ੍ਰਸ਼ਾਦਾ ਛਕਣਾ ਜੈਸੇ ਗੁਣ ਇੱਕ ਜਥੇਦਾਰ ਵਿੱਚ ਹੋਣੇ ਚਾਹੀਦੇ ਸਨ, ਉਹਨਾਂ ਨਾਲੋਂ ਕੁਝ ਵੱਧ ਹੀ ਸਨ ਬਾਬਾ ਸ਼ਾਮ ਸਿੰਘ ਵਿੱਚ। ਬੀਰਤਾ ਉਹਨਾਂ ਦੇ ਸੁਭਾਅ ਦਾ ਦੂਜਾ ਵੱਡਾ ਗੁਣ ਸੀ। ਉਹਨਾਂ ਦੀ ਬੀਰਤਾ ਦੀਆਂ ਮਿਸਾਲਾਂ ਵੈਰੀਆਂ ਦੇ ਲਸ਼ਕਰ ਵਿੱਚ ਵੀ ਦਿੱਤੀਆਂ ਜਾਂਦੀਆਂ ਸਨ, ਕਿਉਂ ਜੋ ਬਾਬਾ ਜੀ ਦੀ ਬੀਰਤਾ ਨਾਲ ਵਾਹ ਵੀ ਖਾਲਸੇ ਪੰਥ ਤੇ ਚੜ੍ਹ ਕੇ ਆਏ ਹਰ ਵੈਰੀ ਦਾ ਪੈਂਦਾ ਸੀ। ਵੱਡੇ ਘੱਲੂਘਾਰੇ ਵਿੱਚ ਬਾਬਾ ਜੀ ਦੇ ਸਰੀਰ ਤੇ ਲੱਗੇ ਫੱਟ ਇਸੇ ਬੀਰਤਾ ਦਾ ਪ੍ਰਤੀਕ ਸਨ। ਉਹਨਾਂ ਦੀ ਸਾਰੀ ਦੇਹ ਕਿਰਪਾਨਾਂ, ਗੋਲੀਆਂ, ਤੀਰਾਂ, ਬਰਛਿਆਂ ਦੇ ਫੱਟਾਂ ਨਾਲ ਭਰੀ ਹੋਈ ਸੀ। ਉਹਨਾਂ ਹੱਥ ਫੜੇ ਮਧਾਣੀ ਗੁਰਜ ਤੋਂ ਦੁਸ਼ਮਣ ਸਿਪਾਹੀ ਸੁਪਨਿਆਂ ਵਿੱਚ ਵੀ ਭੈ ਖਾਂਦੇ ਸਨ। ਬਾਬਾ ਸ਼ਾਮ ਸਿੰਘ ਕੋਲ ਮਾਝੇ ਤੋਂ ਸੈਂਕੜੇ ਸਿੰਘ ਆਉਣ ਲੱਗੇ। ਖਾਲਸੇ ਦੇ ਦਲਾਂ ਵਿੱਚ ਸਭ ਪਾਸੇ ਉਹਨਾਂ ਦੀ ਮਹਿਮਾ ਸੀ। ਸਾਰੇ ਡੇਰੇ ਦੇ ਸਿੰਘਾਂ ਦਾ ਖਾਲਸੇ ਦੀ ਰੀਤ ਅਨੁਸਾਰ ਇਹੋ ਸੁਭਾਅ ਬਣ ਗਿਆ ਸੀ ਕਿ ਜੇ ਕੋਈ ਵਸਤ ਇੱਕ ਸਿੰਘ ਕੋਲ ਹੈ ਤਾਂ ਉਸਨੇ ਸਭ ਸਿੰਘਾਂ ਨਾਲ ਵੰਡ ਕੇ ਛਕਣੀ ਹੈ, ਇਕੱਲਾ ਕੋਈ ਨਹੀਂ ਛਕਦਾ ਸੀ। ਜੇ ਕਿਸੇ ਕੋਲ ਕੁਝ ਨਹੀਂ ਤਾਂ ਲੰਗਰ ਮਸਤ ਕਹਿ ਕੇ ਭਾਣੇ ਵਿੱਚ ਫਾਕਾ ਕੱਟ ਲੈਣਾ। ਜਦ ਬੰਦਿਆਂ ਦੀ ਤੱਤ ਖਾਲਸੇ ਨਾਲ ਵਿਗੜ ਗਈ ਤਾਂ ਬਾਬਾ ਸ਼ਾਮ ਸਿੰਘ ਜੀ ਅੰਮ੍ਰਿਤਸਰ ਸਾਹਿਬ ਆ ਗਏ। ਤੁਰਕਾਂ ਨਾਲ ਵਿਗਾੜ ਤਾਂ ਸੀ ਹੀ, ਸੋ ਨਿਤ ਦਿਨ ਉਹਨਾਂ ਨਾਲ ਝੜਪਾਂ ਹੁੰਦੀਆਂ ਰਹਿੰਦੀਆਂ ਤੇ ਤੁਰਕਾਂ ਦਾ ਮਾਲ ਲਗਭਗ ਹਰ ਰੋਜ਼ ਲੁੱਟ ਲਿਆਉਂਦੇ। ਜਦ ਸਰਦਾਰ ਕਪੂਰ ਸਿੰਘ ਨੂੰ ਨਵਾਬੀ ਮਿਲੀ ਤਾਂ ਬਾਬਾ ਸ਼ਾਮ ਸਿੰਘ ਉਹਨਾਂ ਦੇ ਸੁਨਹਿਰੇ ਭਰਾ ਸਨ। ਦੋਵੇਂ ਸਿੰਘ ਇੱਕੋ ਬਾਟੇ ਵਿੱਚ ਛਕਦੇ ਤੇ ਇਕੱਠੇ ਰਹਿੰਦੇ। ਦਲ ਵਿੱਚ ਦੋਹਾਂ ਦਾ ਹੀ ਬਹੁਤ ਆਦਰ ਸੀ। ਨਵਾਬ ਸਾਹਿਬ ਹਰ ਮੁਹਿੰਮ ਲਈ ਬਾਬਾ ਸ਼ਾਮ ਸਿੰਘ ਨਾਲ ਸਲਾਹ ਜ਼ਰੂਰ ਕਰਦੇ। ਬਾਬਾ ਸ਼ਾਮ ਸਿੰਘ ਦੇ ਜਥੇ ਬਾਰਾਂ ਹਜ਼ਾਰ ਘੋੜਸਵਾਰ ਸਿੰਘ ਸਦਾ ਤਿਆਰ ਰਹਿੰਦੇ ਸਨ। ਸਾਰੀਆਂ ਮਿਸਲਾਂ ਵਿੱਚੋਂ ਕਰੋੜ ਸੰਘੀਆਂ ਮਿਸਲ ਸਿਰ ਕੱਢਵੀਂ ਸੀ। ਬਾਬਾ ਜੀ ਦੇ ਸੁਭਾਅ ਕਰਕੇ ਜੇ ਕੋਈ ਸਿੰਘ ਕਿਸੇ ਹੋਰ ਮਿਸਲ ਨੂੰ ਛੱਡ ਕੇ ਵੀ ਆ ਜਾਂਦਾ ਤਾਂ ਬਾਬਾ ਜੀ ਦੇ ਪਿਆਰ ਨਾਲ ਗਲ ਲਾ ਕੇ ਕਰੋੜ ਸਿੰਘੀਆਂ ਵਿੱਚ ਸ਼ਾਮਲ ਕਰ ਲੈਂਦੇ।
ਮਹਾਨ ਸੂਰਬੀਰ ਯੋਧੇ ਬਾਬਾ ਸੁੱਖਾ ਸਿੰਘ ਨੂੰ ਵੀ ਬਾਬਾ ਸ਼ਾਮ ਸਿੰਘ ਨੇ ਆਪਣਾ ਪੁੱਤਰ ਹੀ ਬਣਾਇਆ ਹੋਇਆ ਸੀ। ਬਾਬਾ ਸੁੱਖਾ ਸਿੰਘ ਨੇ ਵੀ ਬਾਬਾ ਸ਼ਾਮ ਸਿੰਘ ਜੀ ਦੀ ਜੀ ਜਾਨ ਨਾਲ ਬਹੁਤ ਸੇਵਾ ਕੀਤੀ। ਗਿਲਜੇ ਨਾਲ ਦਵੰਦ ਯੁੱਧ ਵੇਲੇ ਜ਼ਖਮੀ ਹੋ ਕੇ ਪਰਤੇ ਬਾਬਾ ਸੁੱਖਾ ਸਿੰਘ ਨੂੰ ਬਾਬਾ ਸ਼ਾਮ ਸਿੰਘ ਜੀ ਨੇ ਪਿਆਰ ਨਾਲ ਸਾਂਭਿਆ। ਦਵੰਦ ਯੁੱਧ ਵਿੱਚ ਜੇਤੂ ਰਹਿਣ ਕਰਕੇ ਸ਼ਾਬਾਸ਼ ਵਜੋਂ ਸਭ ਮੁਖੀ ਸਿੰਘਾਂ ਨੇ ਬਾਬਾ ਸੁੱਖਾ ਸਿੰਘ ਨੂੰ ਘੋੜੇ ਭੇਟ ਕੀਤੇ ਸਨ, ਪਰ ਬਾਬਾ ਸੁੱਖਾ ਸਿੰਘ ਨੇ ਬਾਬਾ ਸ਼ਾਮ ਸਿੰਘ ਵਾਲਾ ਘੋੜਾ ਰੱਖ ਕੇ ਬਾਕੀ ਸਭ ਸਿੰਘਾਂ ਦੇ ਘੋੜੇ ਮੋੜਦਿਆਂ ਕਿਹਾ ਸੀ, ਇਹ ਤੁਰੰਗ ਖਾਲਸਾ ਪੰਥ ਦੀ ਇਮਾਨਤ ਅਮਾਨਤ ਨੇ, ਖਾਲਸਾ ਪੰਥ ਦੇ ਸਾਂਝੇ ਨੇ, ਮੈਨੂੰ ਜਦ ਲੋੜ ਹੋਈ ਫੇਰ ਮੰਗ ਲਵਾਂਗਾ। ਜਥੇਦਾਰ ਜਥੇਦਾਰ ਜੀ ਤਾਂ ਮੇਰੇ ਪਿਤਾ ਹਨ, ਉਹਨਾਂ ਦੀ ਜਾਇਦਾਦ ਤੇ ਮੇਰਾ ਹੱਕ ਹੈ। ਬਾਬਾ ਸੁੱਖਾ ਸਿੰਘ ਭਾਵੇਂ ਬਾਬਾ ਜੀ ਦੇ ਗੜਵਈ ਸਨ, ਪਰ ਬਾਬਾ ਸ਼ਾਮ ਸਿੰਘ ਨੇ ਉਹਨਾਂ ਨੂੰ ਜਥੇਦਾਰ ਵਾਲੀਆਂ ਸਾਰੀਆਂ ਤਾਕਤਾਂ ਦਿੱਤੀਆਂ ਹੋਈਆਂ ਸਨ। ਰਾਵੀ ਕੰਢੇ ਅਬਦਾਲੀ ਨੂੰ ਪਾਰ ਬੁਲਾ ਦੇਣ ਦੀ ਨੀਤ ਨਾਲ ਅਫਗਾਨਾਂ ਦੇ ਲਸ਼ਕਰ ਵਿੱਚ ਧੁਰ ਅੰਦਰ ਤੱਕ ਜਾ ਕੇ ਬਾਬਾ ਸੁੱਖਾ ਸਿੰਘ ਨੇ ਸ਼ਹੀਦੀ ਪਾਈ। ਬਾਬਾ ਸੁੱਖਾ ਸਿੰਘ ਜੀ ਦੀ ਸ਼ਹਾਦਤ ਮਗਰੋਂ ਬਾਬਾ ਸ਼ਾਮ ਸਿੰਘ ਨੇ ਮਿਸਲ ਦਾ ਜਥੇਦਾਰ ਸਰਦਾਰ ਕਰਮ ਸਿੰਘ ਪੈਜਗੜ੍ਹ ਨੂੰ ਬਣਾਇਆ। ਸਰਦਾਰ ਕਰਮ ਸਿੰਘ ਨੇ ਸੱਚੇ ਪਾਤਸ਼ਾਹ ਕਲਗੀਧਰ ਮਹਾਰਾਜ ਦੇ ਦੀਵਾਨ ਬਾਬਾ ਦਰਬਾਰਾ ਸਿੰਘ ਪਾਸੋਂ ਅੰਮ੍ਰਿਤ ਛਕਿਆ। ਸਰਦਾਰ ਕਰਮ ਸਿੰਘ ਦੇ ਤੇਗੇ ਦੀ ਤੇਜੀ ਦੇ ਚਰਚੇ ਜਲੰਧਰ ਦੇ ਸੂਬੇਦਾਰ ਨਾਸਰ ਅਲੀ ਦੀ ਫੌਜ ਤੋਂ ਸੁਣੇ ਜਾ ਸਕਦੇ ਸਨ। ਬਾਬਾ ਜੀ ਦੇ ਤੇਗੇ ਨੇ ਕਰਤਾਰਪੁਰ ਥੰਮ ਸਾਹਿਬ ਦਾ ਬਦਲਾ ਲੈਂਦਿਆਂ ਜਲੰਧਰ ਦੀ ਜੰਗ ਵਿੱਚ ਖੈਰੇ ਸ਼ਾਹ ਸਮੇਤ ਸੈਂਕੜੇ ਪਠਾਨਾਂ ਦਾ ਸਿਰ ਲਾਹਿਆ। ਉਸੇ ਜੰਗ ਵਿੱਚ ਬਾਬਾ ਜੀ ਦਾ ਸੀਸ ਵੀ ਕੱਟਿਆ ਗਿਆ ਤੇ ਉਹ ਸ਼ਹਾਦਤ ਪਾ ਗਏ। ਬਾਬਾ ਕਰਮ ਸਿੰਘ ਮਗਰੋਂ ਬਾਬਾ ਸ਼ਾਮ ਸਿੰਘ ਜੀ ਨੇ ਮਿਸਲ ਦਾ ਜਥੇਦਾਰ ਸਰਦਾਰ ਕਰੋੜਾ ਸਿੰਘ ਨੂੰ ਬਣਾਇਆ। ਸਰਦਾਰ ਕਰੋੜਾ ਸਿੰਘ ਦੇ ਵੇਲੇ ਮਿਸਲ ਵਿੱਚ ਅਚਰਜ ਵਾਧਾ ਹੋਇਆ। ਉਸ ਦਾ ਸੁਭਾਅ ਬਾਬਾ ਸ਼ਾਮ ਸਿੰਘ ਜਿਹਾ ਹੀ ਸੀ। ਜੇ ਕਿਸੇ ਹੋਰ ਮਿਸਲ ਵਿੱਚੋਂ ਕਿਸੇ ਸਿੰਘ ਨੂੰ ਕੋਈ ਗਲਤੀ ਕਰਕੇ ਕੱਢ ਦਿੱਤਾ ਜਾਂਦਾ ਸੀ ਤਾਂ ਸਰਦਾਰ ਕਰੋੜਾ ਸਿੰਘ ਉਸ ਨੂੰ ਆਪਣੀ ਮਿਸਲ ਵਿੱਚ ਸ਼ਾਮਲ ਕਰ ਲੈਂਦੇ ਸਨ। ਟਾਂਡੇ ਦੀ ਲੜਾਈ ਵਿੱਚ ਬਿਸ਼ੰਬਰ ਦਾਸ ਖੱਤਰੀ ਦਾ ਸਿਰ ਸਰਦਾਰ ਕਰੋੜਾ ਸਿੰਘ ਨੇ ਹੀ ਲਾਹਿਆ ਸੀ। ਦਿੱਲੀ ਤੱਕ ਸਰਦਾਰ ਕਰੋੜਾ ਸਿੰਘ ਦੇ ਘੋੜੇ ਨੂੰ ਰੋਕਣ ਵਾਲਾ ਕੋਈ ਨਹੀਂ ਸੀ। ਜਦ ਬਟਾਲੇ ਕੋਲ ਅਬਦਾਲੀ ਦੇ ਚਾਚੇ ਸਰਬੁਲੰਦ ਖਾਂ ਨਾਲ ਟੱਕਰ ਹੋਈ ਤਾਂ ਸਰਦਾਰ ਕਰੋੜਾ ਸਿੰਘ ਨੇ ਦੁਰਾਨੀ ਇਸ ਤਰ੍ਹਾਂ ਭਜਾਏ ਸਨ ਜਿਵੇਂ ਚੀਤਾ ਮਗਰ ਪਏ ਤੇ ਸਹਾ ਭੱਜਦਾ ਹੈ। ਦੁਰਾਨੀਆਂ ਦਾ ਹੱਥ ਆਇਆ ਲੱਖਾਂ ਦਾ ਖਜ਼ਾਨਾ ਸਰਦਾਰ ਨੇ ਸਭ ਜਥਿਆਂ ਵਿੱਚ ਵੰਡ ਦਿੱਤਾ ਸੀ। ਸਰਹੰਦ ਫਤਿਹ ਮਗਰੋਂ ਜਦ ਬੁੱਢੇ ਦਲ ਨੇ ਜਮਨਾ ਵੱਲ ਚਾਲਾ ਮਾਰਿਆ ਤਾਂ ਸਰਦਾਰ ਕਰੋੜਾ ਸਿੰਘ ਉਹਨਾਂ ਦੇ ਨਾਲ ਹੀ ਸਨ। ਖਾਲਸੇ ਨੇ ਸਹਾਰਨਪੁਰ, ਸ਼ਾਮਲੀ, ਦਿਓਬੰਦ, ਕਨਖਲ, ਮੁਜ਼ੱਫਰਨਗਰ ਆਦਿ ਸ਼ਹਿਰ ਸਹਿਜੇ ਹੀ ਮਾਰ ਲਏ ਸਨ। ਇਹਨਾਂ ਇਲਾਕਿਆਂ ਵਿੱਚੋਂ ਬਹੁਤ ਅਬਦਾਲੀ ਦੇ ਹਿੰਦੁਸਤਾਨ ਵਿੱਚ ਚਹੇਤੇ ਨਜ਼ੀਬੁੱਦੌਲਾ ਦੇ ਸਨ। ਉਸ ਨੇ ਸਿੰਘਾਂ ਨਾਲ ਕਈ ਥਾਈਂ ਟੱਕਰ ਲਈ, ਪਰ ਹਾਰ ਖਾ ਕੇ ਪਿੱਛੇ ਮੁੜਦਾ ਰਿਹਾ। ਸਿੰਘਾਂ ਨੇ ਇਹਨਾਂ ਲੜਾਈਆਂ ਵਿੱਚ ਕਈ ਨਾਮਵਰ ਦੁਹੇਲੇ ਸਰਦਾਰ ਮਾਰ ਦਿੱਤੇ। ਦਲ ਖਾਲਸਾ ਤਰਾਵੜੀ ਆ ਗਿਆ। ਇੱਥੇ ਸਿੰਘਾਂ ਦਾ ਤੁਰਕਾਂ ਨਾਲ ਘੋੜਿਆਂ ਦੇ ਘਾਹ ਬਦਲੇ ਬੋਲ ਬੁਲਾਰਾ ਹੋ ਗਿਆ। ਗੱਲ ਨਿੱਬੜ ਗਈ ਸੀ, ਪਰ ਕਿਸੇ ਤੁਰਕ ਫੌਜਦਾਰ ਨੇ ਮੌਕਾ ਜਾਣ ਕੇ ਸਰਦਾਰ ਕਰੋੜਾ ਸਿੰਘ ਦੇ ਗੋਲੀ ਮਾਰ ਦਿੱਤੀ, ਜਿਸ ਨਾਲ ਸਰਦਾਰ ਸ਼ਹੀਦ ਹੋ ਗਿਆ। ਪਰ ਸਰਦਾਰ ਦੀ ਸ਼ਹੀਦੀ ਨਾਲ ਕਰੋੜ ਸਿੰਘੀਆਂ ਦੀਆਂ ਮੁਹਿੰਮਾਂ ਰੁਕੀਆਂ ਨਹੀਂ, ਉਹਨਾਂ ਸਗੋਂ ਹੋਰ ਤੇਜ਼ੀ ਫੜ ਲਈ। ਕਈ ਵੱਡੇ ਇਲਾਕੇ ਆਪਣੇ ਕਬਜ਼ੇ ਹੇਠ ਕਰ ਲਏ ਤੇ ਪੰਥ ਦੀ ਤਾਕਤ ਨੂੰ ਮਜ਼ਬੂਤ ਕੀਤਾ। ਖਾਲਸੇ ਦੇ ਪਾਤਸ਼ਾਹੀ ਦਾਅਵੇ ਦਾ ਸੁਨੇਹਾ ਹੁਣ ਦਿੱਲੀ ਦੀਆਂ ਬਰੂਹਾਂ ਤੀਕ ਪਹੁੰਚ ਗਿਆ ਸੀ। ਧੰਨਵਾਦ।